ਜਿੱਥੇ Punjab Police ਦੇ ਵੱਲੋਂ ਟ੍ਰੈਫਿਕ ਨੂੰ ਲੈ ਕੇ ਕਈ ਨਿਯਮ ਤਿਆਰ ਕੀਤੇ ਗਏ ਨੇ, ਪਰ Amritsar ਦੇ ਇੱਕ ਟ੍ਰੈਫਿਕ ਆਫੀਸਰ ਐਸਆਈ ਗੁਰਨਾਮ ਸਿੰਘ ਦੇ ਵੱਲੋਂ ਵੱਖਰਾ ਇੱਕ ਉਪਰਾਲਾ ਕੀਤਾ ਜਾ ਰਿਹਾ।
ਗਾਣਿਆਂ ਦੇ ਵਿੱਚ ਬੋਲਣਾ, ਉਦਾਂ ਵੀ ਅਵੇਅਰ ਕਰੀਦਾ ਇਹਨਾਂ ਨੂੰ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਪੀ ਕੇ ਅਣਕੋਲ ਸਟੀਅਰਿੰਗ ਨਾ ਫੜਿਓ, ਬੀਆਰਟੀ ਲਾਈਨ ਵਿੱਚ ਕਦੇ ਵੀ ਨਾ ਵੜਿਓ।
ਨਾ ਪਿਆਰ ਔਰ ਭਾਵਨਾ ਹਰ ਬੰਦੇ ਨੂੰ ਸਮਝਾਉਂਦੇ ਆ। ਡਿਊਟੀ ਬੜੀ ਵਧੀਆ ਕਰਦੇ ਆ। ਮੈਂ ਕਹਿੰਦਾ ਬੰਦਾ ਬਹੁਤ ਵਧੀਆ ਜੀ, ਇਸ ਤੋਂ ਵਧੀਆ ਬੰਦਾ ਸਾਨੂੰ ਲੱਭਣਾ ਹੀ ਕਿਤੇ ਨਹੀਂ ਜੀ।
ਜਿੱਥੇ Punjab Police ਦੇ ਵੱਲੋਂ ਟ੍ਰੈਫਿਕ ਨੂੰ ਲੈ ਕੇ ਕਈ ਨਿਯਮ ਤਿਆਰ ਕੀਤੇ ਗਏ ਨੇ, Amritsar ਗੁਰੂ ਨਗਰੀ ਦੀ ਗੱਲ ਕੀਤੀ ਜਾਵੇ, Punjab Police ਵੱਖਰੇ ਵੱਖਰੇ ਉਪਰਾਲੇ ਕਰ ਰਹੀ ਆ, ਪਰ Amritsar ਦੇ ਇੱਕ ਟ੍ਰੈਫਿਕ ਆਫੀਸਰ ਐਸਆਈ ਗੁਰਨਾਮ ਸਿੰਘ ਦੇ ਵੱਲੋਂ ਕੁਝ ਐਸਾ ਨਿਯਮ ਤਿਆਰ ਕੀਤਾ ਗਿਆ ਜਿਹਦੇ ਨਾਲ ਲਾਠੀ ਨਹੀਂ ਹੋਵੇਗੀ ਨਾ ਮੂੰਹ ਨਾਲ ਗਾਣਾ ਬੋਲ ਕੇ ਉਹਨਾਂ ਨੂੰ ਅਵੇਅਰ ਕੀਤਾ ਜਾ ਰਿਹਾ। ਤਸਵੀਰਾਂ ਨੇ ਐਸਆਈ ਗੁਰਨਾਮ ਸਿੰਘ ਦੀਆਂ, ਜਿੱਥੇ ਕਿ ਉਹ ਡਿਊਟੀ ਤਾਂ ਆਪਣੀ ਧੁੱਪ ਦੇ ਵਿੱਚ ਨਿਭਾ ਰਹੇ ਨੇ, ਪਰ ਉਹਨਾਂ ਦੇ ਵੱਲੋਂ ਗਾਣਾ ਬੋਲ ਕੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵਾ ਕਿ ਤੁਸੀਂ ਟ੍ਰੈਫਿਕ ਦੇ ਜਿਹੜੇ ਨਿਯਮ ਨਾ ਤੋੜੇ ਜਾਣ, ਕਿਉਂਕਿ ਉੱਥੇ Punjab ਸਰਕਾਰ ਅਤੇ Punjab Police ਕੰਮ ਕਰ ਰਹੀ ਆ, ਪਰ ਗੁਰਨਾਮ ਸਿੰਘ ਦੇ ਵੱਲੋਂ, ਐਸਆਈ ਗੁਰਨਾਮ ਸਿੰਘ ਦੇ ਵੱਲੋਂ ਵੱਖਰਾ ਇੱਕ ਉਪਰਾਲਾ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ। ਗੁਰਨਾਮ ਸਿੰਘ ਜੀ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ Living India News.
ਸਤਿ ਸ਼੍ਰੀ ਅਕਾਲ ਜੀ। ਪਹਿਲੇ ਆਪ ਜੀ ਨੂੰ
ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਹਰ ਇੱਕ ਆਫੀਸਰ ਦੇ ਹੱਥ ਦੇ ਵਿੱਚ ਡਾਂਗ ਹੁੰਦੀ, ਤੁਹਾਡੇ ਹੱਥ 'ਚ ਡਾਂਗ ਨਹੀਂ ਹੈਗੀ, ਤੁਸੀਂ ਗਾਣਿਆਂ ਦੇ ਨਾਲ ਸਮਝਾਉਂਦੇ ਪਏ ਹੋ। ਉਹ ਸਭ ਤੋਂ ਪਹਿਲਾਂ ਬੋਲ ਕਿਹੜੇ ਆ ਜੀ?
ਉਹ ਹੈ ਜੀ, ਇਸ ਗਾਣਿਆਂ ਦੇ ਵਿੱਚ ਬੋਲਣਾ, ਉਦਾਂ ਵੀ ਅਵੇਅਰ ਕਰੀਦਾ ਇਹਨਾਂ ਨੂੰ ਵੀ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ ਤੇ ਚਲਾਨ ਤੁਹਾਡਾ ਪੱਕਾ ਹੋਊਗਾ। ਹੁਣ ਇਸ ਹਿਸਾਬ ਨਾਲ ਮੈਂ ਬੋਲ ਬੋਲਦਾ ਜੀ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਫਿਰ ਕਹਿਣੇ ਪੁਲਿਸ ਕਹਿੰਦੇ ਮਾੜੀ ਆ ਤੇ ਤੁਹਾਡੇ ਨਾਲ ਧੱਕਾ ਹੋਊਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਉਹ ਜਿੰਨੀਆਂ ਹੀ ਚੌਂਕਾਂ ਵਿੱਚ ਲਾਈਟਾਂ ਹੁਣ ਲੱਗੀਆਂ, ਉਹਨੀਆਂ ਸੁਰੱਖਿਆ ਪੁਲਿਸ ਵੀ ਲੱਗੀਆਂ। ਜੇ ਕਰੋਗੇ ਕਰਾਸ ਤੁਸੀਂ ਇਹਨਾਂ ਨੂੰ ਤੇ ਨੁਕਸਾਨ ਤੁਹਾਡਾ ਪੱਕਾ ਹੋਊਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਉਹ ਪੀ ਕੇ ਕੋਲ ਸਟੀਅਰਿੰਗ ਨਾ ਫੜਿਓ, ਬੀਆਰਟੀ ਲਾਈਨ ਵਿੱਚ ਕਦੇ ਵੀ ਨਾ ਵੜਿਓ। ਹੁਣ ਕੋਲ ਦਾ ਮਤਲਬ ਹੈ ਜੀ ਸ਼ਰਾਬ ਨਹੀਂ ਪੀਣੀ, ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣੀ। ਪੀ ਕੇ ਕੋਲ ਸਟੀਅਰਿੰਗ ਨਾ ਫੜਿਓ, ਬੀਆਰਟੀ ਲਾਈਨ ਵਿੱਚ ਕਦੇ ਵੀ ਨਾ ਵੜਿਓ ਤੇ ਨੁਕਸਾਨ ਤੁਹਾਡਾ ਪੱਕਾ ਹੋਊਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਫਿਰ ਕੀ ਦੂਜਾ ਜੀ, ਬਿਨਾਂ ਹੈਲਮਟ ਦੇ ਲਾਓਗੇ ਤਿੰਨ ਤਿੰਨ ਗੇੜੀਆਂ, ਲੱਗ ਜਾਣੀਆਂ ਨੇ ਤਾਰਾਂ ਤੁਹਾਡੇ ਤੇ ਬਥੇਰੀਆਂ।
ਬਿਨਾਂ ਹੈਲਮਟ ਦੇ ਲਾਓਗੇ, ਤਿੰਨ ਤਿੰਨ ਗੇੜੀਆਂ ਲੱਗ ਜਾਣੀਆਂ ਨੇ ਧਾਰਾਂ ਤੁਹਾਡੇ ਤੇ ਬਥੇਰੀਆਂ। ਗੁਰਨਾਮ ਨੇ ਚਲਾਨ ਤੁਹਾਡਾ ਕੱਟਣਾ, ਬਿਨਾਂ ਕਾਗਜ਼ਾਂ ਦੇ ਸਾਧਨ ਤੁਹਾਡਾ ਬੌਂਡ ਪੱਕਾ ਹੋਊਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ।
ਗੁਰਨਾਮ ਸਿੰਘ ਜੀ, ਮਨ ਦੇ ਵਿੱਚ ਕਿੱਦਾਂ ਆ ਕਿ ਇੰਨੀ ਕੜਾਕੇ ਦੀ ਧੁੱਪ ਪੈ ਰਹੀ ਹੈ, ਡਿਊਟੀ ਨਿਭਾ ਰਹੇ ਹੋ, ਕਿ ਗਾਣੇ ਨਾਲ ਲੋਕੀ ਅਵੇਅਰ ਹੋ ਜਾਣਗੇ?
ਹਾਂਜੀ, ਮੈਂ ਇੱਕ ਵਾਰੀ ਅਹ, ਲਾਈਟਾਂ ਤੇ ਮੇਰੀ ਡਿਊਟੀ ਲੱਗੀ ਸੀ ਤੇ ਲੋਕ ਕੋਈ ਰੈਂਗ ਰੋਂਗ ਸਾਈਡ ਆ ਜਾਂਦਾ, ਕੋਈ ਰੈੱਡ ਲਾਈਟ ਆ ਜਾਂਦਾ, ਕੋਈ ਕਿਸ ਤਰ੍ਹਾਂ। ਮੈਂ ਬੀਆਰਟੀ ਪ੍ਰੋਜੈਕਟ 'ਚ ਵੀ ਡਿਊਟੀ ਕੀਤੀ ਹੈ ਜੀ, ਉੱਥੇ ਕੋਈ ਦਾਰੂ ਪੀਤੀ ਭਜਾਈ ਆਉਂਦੇ ਆ ਗੱਡੀਆਂ। ਉਹ ਫਿਰ ਮੈਂ ਆਪਣੇ ਮਾਈਂਡ ਦੇ ਵਿੱਚ ਲਿਆ ਕੇ ਗੱਲ ਜੀ ਤੇ ਇਹ ਆਪਾਂ ਗਾਣਾ ਲਿਖਿਆ ਵੀ ਆਹ ਗੱਲ ਇਸ ਤਰ੍ਹਾਂ ਵਾ ਵੀ ਮਤਲਬ ਇਹ ਗਾਣਾ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਵੀ ਮਤਲਬ ਆਹ ਗਾਣਾ ਬਣਾਈਏ, ਜੋੜੀਏ ਤੇ ਇਹ ਬੋਲੀਏ ਤੇ ਲੋਕਾਂ
ਲੋਕਾਂ ਦਾ ਕਿੱਦਾਂ ਦਾ ਸਮਰਥਨ ਮਿਲ ਰਿਹਾ ਤੁਹਾਨੂੰ? ਲੋਕ ਕੀ ਕਹਿੰਦੇ ਆ?
ਲੋਕ ਤੇ ਜਿੱਤੇ ਗਾਲਾਂ ਅਹ, ਇਨ- ਇਹਨਾਂ ਵੀਰਾਂ ਨਾਲ ਦੂਜਿਆਂ ਤੇ ਜਿਹੜਾ ਕੋਈ ਸੱਜਣ ਮਿੱਤਰ ਜਾਂ ਕੋਈ ਰੋ- ਬਾਹਰੋਂ ਆਉਂਦੀ ਆ, ਉਹਨਾਂ ਨੂੰ ਬੇਨਤੀ ਕਰੀਦੀ, ਹੱਥ ਜੋੜ ਕੇ welcome ਕਰੀਦਾ ਉਹਨਾਂ ਦਾ ਜੀ ਵੀ ਜੀ ਆਇਆਂ ਨੂੰ ਜੀ, ਤੁਸੀਂ ਸਾਡੇ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਆ ਅੰਮ੍ਰਿਤਸਰ ਦੇ ਵਿੱਚ। ਠੀਕ ਹੈ ਜੀ, ਅਸੀਂ ਵੀ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਤੇ ਤੁਹਾਡਾ ਅਸੀਂ ਸਵਾਗਤ ਕਰਦੇ ਆ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਕਰਦੇ ਆ। ਹਰ ਇੱਕ ਨੂੰ ਅਵੇਅਰ ਕਰੀਦਾ ਵੀ ਆਪਣਾ ਪਰਸ, ਆਪਣਾ ਮੋਬਾਈਲ ਤੇ ਆਪਣਾ ਮਤਲਬ ਆਪਣਾ ਜਿਹੜਾ ਸੇਫਟੀ ਆਪਣੀ ਲੈ ਕੇ ਰੱਖੋ, ਇਨ ਕਰੋ, ਇਹਨਾਂ ਰੱਖੋ ਮੋਬਾਈਲ ਨੂੰ, ਪਰਸ ਨੂੰ। ਇਹੋ ਜਿਹੀਆਂ ਆਪਾਂ ਜਦੋਂ ਕੋਈ ਲੰਘਦੇ ਆ, ਮੈਂ ਮੈਂ ਭਰਾਵਾਂ ਦੇ ਢਾਬੇ ਡਿਊਟੀ ਕਰਨ ਡਿਆ ਜੀ। ਪਹਿਲਾਂ ਮੈਂ ਚੌਂਕਾਂ ਦੇ ਵਿੱਚ ਰੈੱਡ ਲਾਈਟਾਂ ਦੇ ਡਿਊਟੀ ਕੀਤੀ।
ਲੱਗਦਾ ਕਿ ਗਾਣੇ ਨਾਲ ਲੋਕੀ ਅਵੇਅਰ ਹੁੰਦੇ ਪਏ ਆ?
ਹਾਂਜੀ ਹਾਂਜੀ ਹਾਂਜੀ।
ਸੋਸ਼ਲ ਮੀਡੀਆ ਸਟਾਰ ਬਣ ਗਏ ਤੁਸੀਂ।
ਹਾਂਜੀ, thank you sir.
ਬਿਲਕੁਲ ਜੀ, ਲੋਕ ਵੀ ਮੌਜੂਦ ਨੇ। ਸਰ, ਕੀ ਨਾਮ ਹੈ ਜੀ?
ਸਤਪਾਲ ਜੀ।
ਤੁਸੀਂ ਬੈਟਰੀ ਚਲਾਉਂਦੇ ਹੋ?
ਜੀ ਜੀ।
ਇਹ ਕਿੱਦਾਂ ਫਿਰ ਉਪਰਾਲਾ ਲੱਗਾ ਇਹਨਾਂ ਦਾ?
ਵੇਖੋ ਜੀ, ਬੜੇ ਅਫਸਰ ਇੱਥੇ ਆਏ ਆ ਇਸ ਇਹ ਇਲਾਕੇ ਦੇ, ਪਰ ਇਹ ਗੁਰਨਾਮ ਸਿੰਘ ਵਰਗੇ ਬੰਦਾ ਪਹਿਲੀ ਵਾਰੀ ਇੱਥੇ ਆਇਆ ਵਾ ਕਿ ਜਿੰਨਾ ਮਤਲਬ ਕਿ ਇੰਨਾ ਪਿਆਰ ਔਰ ਭਾਵਨਾ ਹਰ ਬੰਦੇ ਨੂੰ ਸਮਝਾਉਂਦੇ ਆ, ਭਾਵੇਂ ਟੂਰਿਸਟ ਬਾਹਰੋਂ ਆਇਆ ਵਾ, ਜਿੱਥੋਂ ਮਰਜ਼ੀ ਆਇਆ, ਉਹਨੂੰ ਰਸ- ਰਸਤੇ ਬਾਰੇ ਦੱਸਦੇ ਆ ਜਾਂ ਕਿਸੇ ਬਾਰੇ ਵੀ, ਜਾਂ ਉਹਨਾਂ ਨੂੰ ਕਹਿੰਦੇ ਆਪਣੀ ਜੇਬ ਦਾ ਖਿਆਲ ਰੱਖਿਓ, ਲੰਗਰ ਘਰ ਜਾਣਾ ਜਾਂ ਮਤਲਬ ਕਿ ਮੱਥਾ ਟੇਕਣ ਜਾਣਾ, ਅਵੇਅਰ ਕਰਦੇ, ਪੂਰਾ ਕਰਦੇ ਆ, ਸਮਝਾਉਂਦੇ, ਦਸ ਮਿੰਟ ਖਿਲਾਰ ਕੇ ਕਰਦੇ ਆ ਤੇ ਡਿਊਟੀ ਬੜੀ ਵਧੀਆ ਕਰਦੇ ਆ। ਮੈਂ ਕਹਿੰਦਾ ਬੰਦਾ ਬਹੁਤ ਵਧੀਆ ਜੀ, ਇਸ ਤੋਂ ਵਧੀਆ ਤਾਂ ਬੰਦਾ ਸਾਨੂੰ ਲੱਭਣਾ ਹੀ ਕਿਤੇ ਨਹੀਂ ਜੀ।
ਲੱਗਦਾ ਕਿ ਇਸ ਗਾਣੇ ਦੇ ਨਾਲ ਲੋਕ ਸੁਣਦੇ ਵੀ ਆ ਤੇ ਲੋਕ ਅਵੇਅਰ ਵੀ ਹੁੰਦੇ ਆ।
ਹਾਂ ਜੀ, ਬਹੁਤ ਫਰਕ ਪਿਆ। ਹਾਂ, ਬਹੁਤ ਜ਼ਿਆਦਾ ਫਰਕ ਪਏਗਾ ਜੀ। ਵੇਖੋ, ਲੋਕੀ ਖਿਲਾਰ ਕੇ ਪੁੱਛਦੇ ਆ ਕਿ ਭਾਜੀ ਸੁਣਾਓ ਗਾਣਾ ਸਾਨੂੰ। ਉਹੀ ਗੱਡੀਆਂ ਵਾਲੇ ਕਹਿੰਦੇ ਆ, ਕਹਿਣ ਦਾ ਮਤਲਬ ਕਿ ਜੇ ਗਾਣਾ ਸੁਣ ਕੇ ਕਿਸੇ ਅਕਲ ਨਾ ਆਈ ਤੇ ਫਿਰ ਫਾਇਦਾ ਫਾਇਦਾ ਹੀ ਕੋਈ ਨਹੀਂ ਗਾਣਾ ਬੋਲਣ ਦਾ ਜੀ। ਤੇ ਆਪਣੇ ਨਾਲੋਂ ਤੇ ਇਹ ਕੋਸ਼ਿਸ਼ ਕਰਦੇ ਆ ਕਿ ਮੇਰੇ ਗਾਣੇ ਨਾਲ ਡੰਡੇ ਨਾਲ ਨਹੀਂ ਤੇ ਮੇਰੇ ਗਾਣੇ ਨਾਲ ਤੇ ਮਤਲਬ ਸੁਧਰਨ। ਹਾਂ
ਜਾਂ ਆਟੋ ਵਾਲੇ ਬੜੇ ਰੋਬ ਲਾਉਂਦੇ ਪੁਲਿਸ ਵਾਲਿਆਂ ਦੇ ਕਿ ਡਾਂਗ ਮਾਰਤੀ ਸਾਡੇ।
ਨਾ ਜੀ ਨਾ, ਨਾ ਨਾ। ਨਾ ਜੀ ਨਾ, ਇਹ ਉਹਨਾਂ ਜੀ ਨਹੀਂ ਕਹੀਏ, ਇਹ ਪਿਆਰ ਨਾਲ ਕਹਿ ਦਾ ਭਾ ਗਾਣਾ ਸੁਣ ਲਾ ਤੇ ਪਿੱਛੇ ਲਾ ਲਾ, ਗਾਣਾ ਸੁਣ ਲਾ ਤੇ ਪਿੱਛੇ ਲਾ ਲਾ, ਕਿਉਂਕਿ ਐਸਪੀ ਆਉਣ ਵਾਲਾ ਹੀ। ਇਹਨਾਂ ਨੂੰ ਡਰ ਹੈ ਐਸਪੀ ਕੋ ਕਿ ਲੈ ਵੀ ਪੁੱਛਣਾ ਤੇ ਇਹਨੂੰ ਆਣ ਕੇ ਆ ਕਿ ਲੈ ਵੀ ਕਿਉਂ ਲੰਘੀ ਗੱਡੀ। ਇਹ ਕਹਿੰਦਾ ਭਰਾ ਮੇਰੇ ਹੱਥ ਵੇਖ ਲਓ, ਪਿਆਰ ਨਾਲ ਕਹਿੰਦਾ, ਗੁੱਸੇ ਨਾਲ ਕਹਿਣਾ ਨਹੀਂ।
ਅਫਸਰ ਤਾਂ ਤੁਸੀਂ ਬੜੇ ਵੇਖੇ।
ਪਰ ਇਹਦੇ ਨਾਲ ਦਾ ਮੈਂ ਪਹਿਲੀ ਵਾਰੀ ਵੇਖਿਆ ਜੀ ਬਸ। ਹਾਂ ਜੀ।
ਭਾਜੀ, ਕਿੱਦਾਂ ਦੇ ਲੱਗਾ ਗਾਣਾ?
ਬਹੁਤ ਵਧੀਆ, ਬਹੁਤ ਵਧੀਆ ਭਾਜੀ।
ਲੱਗਦਾ ਕਿ ਇਦਾਂ ਦੇ ਗਾਣਿਆਂ ਦੇ ਨਾਲ ਲੋਕੀ ਅਵੇਅਰ ਹੋ ਜਾਣਗੇ?
ਹਾਂਜੀ ਹਾਂਜੀ।
ਬਹੁਤ ਵਧੀਆ ਸਰ, ਮੈਂ ਵੀ ਟੈਕਸੀ ਚਲਾਉਣਾ, ਪਰ ਸਰ ਉਹਨਾਂ ਜਿਹੜੀਆਂ ਗੱਲ- ਗੱਲਾਂ ਕਹੀਆਂ, ਬਿਲਕੁਲ ਸਹੀ ਗੱਲਾਂ ਕਹੀਆਂ ਵੀ ਰੋਂਗ ਸਾਈਡ ਨਹੀਂ ਜਾਣਾ, ਸਿਗਨਲ ਨਹੀਂ। ਮੈਂ ਬਾਹਰ ਵੀ ਚਲਾਈ ਆ ਦਸ ਟਰਾਲਾ, ਪਰ ਉਹ ਕੰਮ ਬਹੁਤ ਜ਼ਿਆਦਾ ਹੁੰਦਾ ਇੱਥੇ। ਕੋਈ ਲਾਈਟ ਤੇ ਕੋਈ ਖਲੋਂਦਾ ਨਹੀਂ, ਅਸੀਂ ਇਕੱਲੇ ਖਲੋ ਜੀਦਾ, ਲੋਕੀ ਲਾਗੋਂ ਦੀ ਲੰਘੀ ਜਾਂਦੇ, ਫਿਰ ਆਪ ਨੂੰ ਵੀ ਲੰਘਣਾ ਪੈਂਦਾ, ਕਿਉਂਕਿ ਜੋ ਸਰ ਨੇ ਕਿਹਾ ਬਹੁਤ ਵਧੀਆ।
ਲੱਗਦਾ ਕਿ ਇਦਾਂ ਦੇ ਉਪਰਾਲੇ ਹੋਰ ਹੋਣੇ ਚਾਹੀਦੇ, ਜੇ ਇਦਾਂ ਦੇ ਅਫਸਰ ਹੋਣਗੇ ਟ੍ਰੈਫਿਕ ਦੇ ਨਿਯਮ।
ਹਾਂ ਬਿਲਕੁਲ ਸਰ, ਕੰਟਰੋਲ ਹੋ ਗਿਆ ਜਿਹੜਾ ਪਿਆਰ ਨਾਲ ਕੰਮ ਜ਼ਿਆਦਾ ਨਾ ਡੰਡੇ ਨਾਲ। ਹਾਂਜੀ, ਬਹੁਤ ਵਧੀਆ ਹੈ ਗੁਰਨਾਮ ਭਾਜੀ।
ਹਾਂਜੀ ਸਰ, ਬਹੁਤ ਵਧੀਆ ਸਰ ਨੇ ਉਪਰਾਲਾ ਕੀਤਾ ਹੈ ਤੇ ਇਹਨਾਂ ਨੂੰ ਇੰਝ ਹੀ ਪਿਆਰ ਨਾਲ ਸਮਝਾਉਣਾ ਚਾਹੀਦਾ ਵਾ ਕਿ ਜਿਹੜੇ ਡੰਡੇ ਡੁੰਡੇ ਮਾਰਦੇ ਉਹ ਤੇ ਗਲਤ ਗੱਲ ਆ। ਜਿਹੜਾ ਸਰ ਨੇ ਬੜੇ ਵਧੀਆ ਤਰੀਕੇ ਨਾਲ ਸਮਝਾਇਆ ਹੈ। ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ ਮੈਂ ਆਪਣੇ ਟ੍ਰੈਫਿਕ ਪੁਲਿਸ ਨੂੰ। ਸਰ, ਆ ਜਿੰਨੇ ਆਪਣੇ ਗੇਟ ਆ, ਸੁਲਤਾਨਵਿੰਡ ਗੇਟ, ਘਿਓ ਮੰਡੀ ਗੇਟ, ਲਛਮਣ ਸਰ ਚੌਂਕ, ਆਪਣਾ ਸ਼ਾਸਤਰੀ ਮਾਰਕੀਟ ਚੌਂਕ, ਇੱਧਰੋਂ ਜੀ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਆ, ਠੀਕ ਹੈ ਜੀ। ਉਸ ਤੋਂ ਬਾਅਦ ਇੱਧਰ ਵੇਖੋ ਕਿ ਕਿਸੇ ਵੇਲੇ ਟੂਰਿਸਟ ਆਉਂਦਾ ਵਾ, ਵਰਲਡ ਟੂਰਿਸਟ ਆਉਂਦੇ ਪਏ ਵਰਲਡ ਚੋਂ, ਕਈ ਟੂਰਿਸਟ ਇਹੋ ਜਿਹੇ ਆਉਂਦੇ ਨੇ ਰਸਤੇ ਦਾ ਬਿਲਕੁਲ ਨਹੀਂ ਪਤਾ ਰਸਤਾ, ਉਹਨਾਂ ਦੇ ਹੋਟਲ ਹੁੰਦੇ ਅੰਦਰ। ਉਹ ਪੁਲਿਸ ਵਾਲੇ ਮਤਲਬ ਕਿ ਉਹਨਾਂ ਨੂੰ ਵੀ ਮਤਲਬ ਕਿ ਮਨਾ ਕੀਤਾ ਹੋਇਆ ਵਾ। ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੇ ਬਾਹਰ ਦੇ ਟੂਰਿਸਟ ਆਉਂਦੇ ਉਹਨਾਂ ਵਾਸਤੇ ਥੋੜਾ ਜਿਹਾ ਨਹੀਂ, ਬ- ਰਸਤੇ ਬੰਦ ਭਾਵੇਂ ਹੋਣ, ਪਰ ਜਿਹੜੇ ਬਾਹਰ ਦੇ ਟੂਰਿਸਟ ਆ ਨਾ, ਉਹ ਨਹੀਂ ਪਤਾ, ਉਹਨਾਂ ਨੂੰ ਅੰਦਰ ਜਾਣ ਵਾਸਤੇ ਸਾਨੂੰ ਥੋੜਾ ਬਹੁਤਾ ਹੁਕਮ ਦਿੱਤਾ ਜਾਵੇ ਕਿ ਆਪਾਂ ਦਿੱਤੇ ਜਾਣ। ਬਾਕੀ ਮੈਂ ਭਾਈ ਆ- ਆਮ ਆਦਮੀ ਪਾਰਟੀ ਵਲੰਟੀਅਰ ਹੈਗਾ ਮੈਂ।
ਪਰ ਇੱਕ ਚੀਜ਼ ਹੋਰ ਹੈਗੀ ਆ, ਇਦਾਂ ਦੇ ਅਫਸਰਾਂ ਦਾ
ਨਹੀਂ, ਇਹ ਤਾਂ ਬਹੁਤ ਵਧੀਆ ਇਹਨਾਂ ਦੀ ਤਾਰੀਫ ਕਰਨੀ ਬਣਦੀ ਆ ਜੀ। ਇਹ ਬਹੁਤ ਵਧੀਆ ਅਫਸਰ ਸਾਡੇ ਲੱਗੇ ਆ ਤੇ ਸਾਡੇ ਨਾਲ ਬਹੁਤ ਸਾਡਾ ਕੋਆਪਰੇਟ ਕਰਦੇ ਪਏ ਆ।
ਗੁਰਨਾਮ ਸਿੰਘ ਜੀ, ਜਦੋਂ ਇਦਾਂ ਪਿਆਰ ਲੋਕਾਂ ਦਾ ਮਿਲਦਾ, Punjab Police ਦੇ ਉੱਤੇ ਤਾਂ ਕਿੰਤੂ ਪਰੰਤੂ ਤੇ ਬਹੁਤ ਹੁੰਦਾ, ਪਰ ਆ ਗਾਣਿਆਂ ਦੇ ਨਾਲ Punjab Police ਦਾ ਕੱਦ ਇੱਥੇ ਹੋ ਗਿਆ ਜੀ।
Thank you sir, thank you. ਬਹੁਤ ਬਹੁਤ ਧੰਨਵਾਦ ਕਰਦਾ ਵੀਰਾਂ ਦਾ ਜਿਨ੍ਹਾਂ ਨੇ ਬੋਲਿਆ। ਮੈਂ ਤੇ ਕੁਛ ਨਹੀਂ ਆ, ਮੈਂ ਤੇ ਗੁਰੂ ਰਾਮਦਾਸ ਦੇ ਚਰਨਾਂ ਦੀ ਧੂੜ ਵੀ ਨਹੀਂ ਆ, ਤੇ ਚਲੋ ਇਹਨਾਂ ਭਰਾਵਾਂ ਨੇ ਕਹਿ ਕੇ ਬੋਲਿਆ ਬੜਾ ਵਧੀਆ, ਚਲੋ ਬਹੁਤ ਸੋਹਣਾ, thank you ਜੀ।
ਜਾਂਦੇ ਜਾਂਦੇ ਕੋਈ ਬੋਲ ਦੋ ਬੋਲਣਾ ਚਾਹੋਗੇ?
ਇਹਨਾਂ ਬੋਲਣਾ ਦੱਸੋ ਕੀ ਬੋਲਣਾ ਜੀ?
ਕੋਈ ਧਾਰਮਿਕ ਸੁਣਾ ਦਿਓ ਕੋਈ, ਕੋਈ ਧਾਰਮਿਕ ਸਥਾਨ ਤੇ ਆਪਾਂ ਖੜੇ ਆ।
ਹਾਂਜੀ, ਧਾਰਮਿਕ ਇੱਕ ਮੈਂ ਲਿਖਿਆ ਸੀ, ਅਹ ਲਿਖਿਆ ਕਿ ਚਲੋ ਸੁਣਿਆ ਹੋਇਆ, ਲਿਖਿਆ ਬੋਲਿਆ। ਟੋਪੀਆਂ ਸਿਰਾਂ ਤੇ ਸਰਹੰਦ ਅੱਜ ਆਉਣਗੇ ਤੂੰ ਜਿਨ੍ਹਾਂ ਲਈ ਘਟਾਏ ਪੁੱਤ ਚਾਰ, ਬੰਨ ਕੇ ਰੁਮਾਲ ਸਰਹੰਦ ਅੱਜ ਆਉਣਗੇ ਤੂੰ ਜਿਨ੍ਹਾਂ ਲਈ ਕਲਾਏ ਪੁੱਤ ਚਾਰ, ਬਾਜਾਂ ਵਾਲੇ ਆ ਤੂੰ ਜਿਨ੍ਹਾਂ ਲਈ ਘਟਾਏ ਪੁੱਤ ਚਾਰ। ਬਹੁਤਿਆਂ ਨੇ ਕਹਿਣਾ ਭੀੜ ਬੜੀ ਬਾਬਾ ਬਾਹਰੋਂ ਮੱਥਾ ਕਰ ਲਈ ਮਨਜੂਰ ਜੀ, ਬਾਹਰੋਂ ਮੱਥਾ ਕਰ ਲਈ ਮਨਜੂਰ ਜੀ। ਕੋਈ ਕੋਈ ਬਹਿ ਕੇ ਇਤਿਹਾਸ ਤੇਰਾ ਸੁਣੂ, ਸਾਰੇ ਲੰਗਰਾਂ ਨੂੰ ਜਾਣਗੇ ਜ਼ਰੂਰ ਜੀ, ਲੰਗਰਾਂ ਨੂੰ ਜਾਣਗੇ ਜ਼ਰੂਰ ਜੀ। ਬੋਦੇ ਖੜੇ ਕਰ ਗਲਾਂ 'ਚ ਪਾ ਖੱਟੇ ਪਰਨੇ ਲਾਉਂਦੇ ਹੋਣੇ ਗੇੜੀਆਂ ਬਾਜ਼ਾਰ, ਬਾਜਾਂ ਵਾਲੇ ਆ ਤੂੰ ਜਿਨ੍ਹਾਂ ਲਈ ਕਲਾਏ ਪੁੱਤ ਚਾਰ, ਜਿਨ੍ਹਾਂ ਲਈ ਕਟਾਏ ਪੁੱਤ ਚਾਰ, ਬਾਜਾਂ ਵਾਲੇ ਆ ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ।
ਕਈਆਂ ਨੂੰ ਤਾਂ ਤੇਰਾ ਇਤਿਹਾਸ ਯਾਦ ਹੋਣਾ ਨਹੀਂ, ਸੁੱਤੇ ਦੂਰੀਆਂ ਰਜਾਈਆਂ ਵਿੱਚ ਹੋਣੇ ਨੇ, ਸੁੱਤੇ ਦੂਰੀਆਂ ਰਜਾਈਆਂ ਵਿੱਚ ਹੋਣੇ ਨੇ। ਤੇਰਾ ਦਿੱਤਾ ਤਾਜ ਪੱਗਾਂ ਬੰਨ ਕੇ ਸਿਰਾਂ 'ਚ ਬੈਠੇ, ਅੱਜ ਵੀ ਕੀ ਠੇਕਿਆਂ ਤੇ ਹੋਣੇ ਨੇ, ਅੱਜ ਵੀ ਕੀ ਠੇਕਿਆਂ ਤੇ ਹੋਣੇ ਨੇ। ਉਹਨਾਂ ਨੂੰ ਕੀ ਪਤਾ ਸਰਹੰਦ ਚਮਕੌਰ ਕਿਤੇ ਮੁੱਕਦੇ ਨਹੀਂ ਹੂੰ ਕੰਮ ਕਾਰ ਬਾਜਾਂ ਵਾਲਿਆ ਤੂੰ, ਜਿਨ੍ਹਾਂ ਲਈ ਕਟਾਏ ਪੁੱਤ ਚਾਰ, ਜਿਨ੍ਹਾਂ ਲਈ ਕਟਾਏ ਪੁੱਤ ਚਾਰ ਬਾਜਾਂ ਵਾਲਿਆ ਤੂੰ, ਜਿਨ੍ਹਾਂ ਲਈ ਕਟਾਏ ਪੁੱਤ ਚਾਰ।
ਕੋਈ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਟ੍ਰੈਫਿਕ ਨੂੰ ਲੈ ਕੇ?
ਹਾਂਜੀ, ਮੈਸੇਜ ਇਹੋ ਹੈ ਜੀ, ਮੈਂ ਇਹਨਾਂ ਨੂੰ ਇਹ ਅਵੇਅਰ ਕਰਨ ਡਿਆ ਸਾਰੇ ਭਰਾਵਾਂ ਨੂੰ, ਜਾਂ ਕੋਈ ਆਉਂਦਾ ਜਾਂ ਕੋਈ ਸੈਲੀਬ੍ਰੇਸ਼ਨ ਆਉਂਦੇ ਨੇ, ਸਾਰੋਂ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਇਹੋ ਗੱਲ ਕਹੀਦੀ ਆ ਵੀ ਆਪਣੇ ਤੁਸੀਂ ਮੋਬਾਈਲ ਪਰਸ ਆਪਣੇ ਇਨ ਅੰਦਰ ਕਰ ਲਓ, ਵੀ ਮਤਲਬ ਚੋਰੀ ਨਾ ਹੋ ਜੇ ਜਾਂ ਕਿਸ ਤਰ੍ਹਾਂ ਨਾ ਹੋ ਜੇ, ਤਾਂ ਡਿੱਗ ਨਾ ਪਵੇ, ਠੀਕ ਹੈ ਜੀ। ਇਸ ਕਰਕੇ ਉਹਨਾਂ ਨੂੰ ਅਵੇਅਰ ਕਰੀਦਾ। ਬਾਹਰੋਂ ਆਇਆਂ ਨੂੰ ਕਈਆਂ ਨੂੰ ਨਹੀਂ ਰਸਤਾ ਪਤਾ ਹੁੰਦਾ, ਪਰ ਹੱਥ ਜੋੜ ਕੇ ਉਹਨਾਂ ਨੂੰ ਕਹਿੰਦਾ ਵੀ welcome, ਤੁਹਾਡਾ ਧੰਨਵਾਦ ਜੀ ਤੁਸੀਂ ਆਏ ਹੋ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੈਫਿਕ ਦੇ ਉੱਪਰ ਹੋਰ ਵੀ ਗਾਣੇ ਲਿਖੇ ਜਾਣਗੇ ਤੁਹਾਡੇ ਵੱਲੋਂ?
ਹਾਂ, ਲਿਖਾਂਗਾ ਜੀ।
ਬਿਲਕੁਲ ਜੀ, ਉਹਨਾਂ ਦੇ ਸਾਥੀ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਜਿਹੜੇ ਡਿਊਟੀ ਨਿਭਾਉਂਦੇ ਨੇ ਆ ਆਫੀਸਰ। ਸਰ, ਕੀ ਕਹਿਣਾ ਚਾਹੋਗੇ, ਤੁਹਾਡੇ ਸਾਥੀ ਦੇ ਵੱਲੋਂ ਇੱਕ ਗਾਣੇ ਨਾਲ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ,
ਵਧੀਆ ਜੀ, ਵਧੀਆ। ਆਪਣੇ ਸਾਡੇ ਸਾਥੀ ਹੈ ਜੀ, ਬਹੁਤ ਵਧੀਆ ਗਾਈਡ ਵੀ ਕਰਦੇ ਲੋਕਾਂ ਨੂੰ, ਡਿਊਟੀ ਵਧੀਆ ਕਰਦੇ ਆ, ਗਾਉਂਦੇ ਵੀ ਵਧੀਆ ਵਾ।
ਕਹਿੰਦੇ ਖੁਸ਼ ਬੜਾ ਰੱਖਦੇ ਤੁਹਾਨੂੰ,
ਨਹੀਂ ਰੱਖਦੇ, ਸਹੀ ਗੱਲ ਹੈ, ਖੁਸ਼ ਰੱਖਦੇ ਸਾਰਿਆਂ ਨੂੰ, ਮੈਨੂੰ ਇਕੱਲੇ ਨੂੰ ਨਹੀਂ, ਸਾਰਿਆਂ ਨੂੰ ਖੁਸ਼ ਰੱਖਦੇ ਆ ਜੀ।
ਲੱਗਦਾ ਕਿ ਇਦਾਂ ਦੇ ਆਫੀਸਰ ਹੋਣੇ ਚਾਹੀਦੇ ਆ?
ਹਾਂ, ਨਹੀਂ ਹੋਣੇ ਚਾਹੀਦੇ ਆ, ਖੁਸ਼ ਖੁਸ਼ ਹੋ ਕੇ ਡਿਊਟੀ ਕਰਨੀ ਚਾਹੀਦੀ ਹੈ ਜੀ, ਰੋ ਕੇ ਨਹੀਂ ਕਰਨੀ ਚਾਹੀਦੀ।
ਕਈ ਕਈ ਦੇ ਲੋਕ ਸਾਈਡ ਤੇ ਬਹਿ,
ਆ ਵੇਖ ਲਓ, ਧੁੱਪੇ ਖਲੋਤੇ ਅਸੀਂ ਖੁਸ਼ ਹੋ ਕੇ ਡਏ ਡਿਊਟੀ ਕਰਨ, ਕੋਈ ਗੱਲ ਹੀ ਨਹੀਂ। ਵਾਹਿਗੁਰੂ ਦੀ ਕਿਰਪਾ, ਗੁਰੂ ਰਾਮਦਾਸ ਦੀ ਜੀ।
ਗੁਰੂ ਨਗਰੀ 'ਚ ਡਿਊਟੀ ਲੱਗੀ।
ਗੁਰੂ ਨਗਰੀ 'ਚ ਡਿਊਟੀ ਲੱਗੀ ਆ, ਕਰੀ ਜਾਈਦੀ ਆ।
ਆ ਬਿਲਕੁਲ ਜੀ, ਇਹ Punjab Police ਦਾ ਮੁਲਾਜ਼ਮ ਸੀ ਐਸਆਈ ਗੁਰਨਾਮ ਸਿੰਘ, ਜਿਹਦੇ ਵੱਲੋਂ ਗਾਣਿਆਂ ਦੇ ਨਾਲ ਟ੍ਰੈਫਿਕ ਦੇ ਜਿਹੜੇ ਨਿਯਮ ਸਮਝਾਏ ਜਾ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗਾਣਿਆਂ ਰਾਹੀਂ ਲੋਕਾਂ ਨੂੰ ਅਪੀਲ ਕੀਤੀ ਜਾਵੇਗੀ ਕਿ ਟ੍ਰੈਫਿਕ ਦੇ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਸਮਝਿਆ ਜਾਵੇ।
ਹਾਂਜੀ।
ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.